ਲੋ ਵੀ ਸੱਜਣੋ, ਆਪਾਂ ਪਹੁੰਚ ਚੁੱਕੇ ਆਂ ਸਭਰਾ ਮੰਡੀ ਦੇ ਵਿੱਚ। ਗਗਨ ਸ਼ਾਹ ਵੇਖੋ ਕਰਾਂ ਧੂੜਾਂ ਕੱਢੀ ਜਾਂਦੇ ਆ ਇਸ ਵਾਰ ਬਾਈ ਜੀ ਕਰਾਂ ਨਹੀਂ ਰੀਸਾਂ ਇਹਨਾਂ ਆਪਣਿਆਂ ਯੋਧਿਆਂ ਦੀਆਂ, ਮਾਝੇ ਵਾਲਿਆਂ ਦੀਆਂ। ਕਰਾਂ ਚੱਲ ਰਿਹਾ ਕੰਮ ਪੂਰੇ ਜ਼ੋਰਾਂ ਸ਼ੋਰਾਂ ਦੇ ਨਾਲ, ਲੱਗ ਰਹੇ ਆ ਪੱਖੇ ਤੇ ਟੈਂਪਰੇਚਰ ਹੋ ਚੁੱਕਾ ਜੀ ਪੰਤਾਲੀ ਤੋਂ ਪਲੱਸ। ਅੱਤ ਦੀ ਗਰਮੀ ਦੇ ਵਿੱਚ ਸਭਰਾਵਾਂ ਵਾਲੇ ਗੱਭਰੂ ਕਰ ਰਹੇ ਆ ਕੰਮ। ਹੋਰ ਯੋਧਿਓ?
ਵਧੀਆ ਵਧੀਆ, ਬਹੁਤ
ਵਾਹ ਬਈ ਵਾਹ। ਤੇ ਆ ਪਾਪੀ ਪੇਟ ਦਾ ਸਵਾਲ, ਬੱਚੇ ਪਾਲਣ ਦੀ ਖਾਤਰ ਬੜਾ ਕੁਝ ਕਰਨਾ ਪੈਂਦਾ ਏ ਸੱਜਣਾ। ਵੇਖੋ ਅੱਤ ਦੀ ਗਰਮੀ ਦੇ ਵਿੱਚ ਗੱਡੀਆਂ ਚੱਲਦੀਆਂ ਨੌਨ ਸਟਾਪ। ਵੇਖੋ ਕਰਾ ਪੱਖਿਆਂ ਦੀ ਬਦਲਾ ਬਦਲਾ ਆ ਗਿਆ ਪੱਖਿਆਂ ਦੇ। ਉਹ ਯੋਧਿਓ ਕਿਵੇਂ ਆ?
ਵਧੀਆ ਵਧੀਆ ਭਾ।
ਵਾਹ ਵੀ ਵਾਹ। ਹੋਰ ਡੜੇ ਡ- ਡੜੇ ਜੇ?
ਡਟੇ ਹੋਣੇ ਭਾ।
ਵਾਹ ਜੀ ਵਾਹ, ਇਦਾਂ ਹੀ ਇਦਾਂ ਹੀ।
ਆਹੋ, ਗਰੀਬੀ ਫਿਰ ਕਰਾਉਂਦੀ ਸਾਰਾ ਕੁਝ।
ਐ ਗਰੀਬੀ ਇਦਾਂ ਹੀ ਚੱਕੀ ਜਾਂਦੀ ਆ। ਇਹ ਸਹਿਜੇ ਸਹਿਜੇ ਬਾਈ ਗਰੀਬੀ ਇਸ ਤਰ੍ਹਾਂ ਹੀ ਚੱਕਣੀ ਪੈਣੀ ਐ।
ਬਸ ਬਸ ਬਸ।
ਵਾਹ ਬਈ ਵਾਹ। ਵੇਖੋ ਨਾਲ ਦੀ ਨਾਲ ਮੁੰਡੇ ਭਰ ਭਰ ਕੇ ਇੱਧਰ ਕਿਹੜਾ ਤੋਲੀ ਵੀ ਜਾ ਰਹੇ ਆ ਜੀ ਪੂਰੀ। ਕਿਹੜਾ ਚੱਲ ਰਿਹਾ ਮਹਿਕਮਾ। ਇੱਧਰ ਬਾਈ ਚਸ਼ਮਾ ਲਾਇਆ ਇੱਧਰ ਭਾ ਨੇ ਵੀ ਮਿੱਟੀ ਘੱਟਾ, ਸੇਫਟੀ ਵੀ ਪੂਰੀ ਆ ਤੇ ਪੂਰਾ ਕੰਮ ਡਨ ਆ। ਤੇ ਦੇਖੋ ਚੱਲਦਾ ਪੱਖਾ ਮੋਟਰ ਤੇ, ਇਹਨੂੰ ਆਂਦੇ ਆ ਪੱਖਾ। ਜੋਸ਼ੀ ਟ੍ਰੇਨਿੰਗ ਕੰਪਨੀ ਬਾਈ ਜੀ। ਚੈਨਲ ਤੇ ਪਾਵਾਂਗੇ, YouTube ਤੇ ਪਾਵਾਂਗੇ, Facebook ਤੇ ਪਾਵਾਂਗੇ, Dilbag Randhawa Sabhra ਪੇਜ ਤੇ ਪਾਵਾਂਗੇ, Dilbag Randhawa Instagram ਤੇ ਪਾਵਾਂਗੇ, Dilbag Randhawa ਉੱਤਮ ਕਿਸਾਨ YouTube channel ਤੇ ਪਾਵਾਂਗੇ। ਹਾਂ ਜੱਟ, ਹਾਂ ਹਾਂ, ਹੋਰ ਠੀਕ ਠਾਕ?
ਵਧੀਆ ਵਧੀਆ।
ਖਿੱਚੀ ਆਉਂਦੇ ਫਿਰ ਕੰਮ ਨੂੰ ਹੈ। ਕਿੰਨੇ ਵਜੇ ਤੱਕ ਚੱਲਦਾ ਰਾਤ ਦੇ?
ਅੱਠ ਵਜੇ ਤੱਕ, ਅੱਠ ਵਜੇ ਤੱਕ,
ਅੱਠ ਵਜੇ ਤੱਕ ਨਾ। ਚੱਲ ਕੋਈ ਨਹੀਂ, ਇਦਾਂ ਯਾਰ ਸਾਹ ਵੀ ਲੈਣਾ। ਬਿਲਕੁਲ ਜੀ ਬਿਲਕੁਲ। ਬਹੁਤ ਸੋਹਣਾ, ਪਰ ਗਰਮੀ ਬਹੁਤ ਜ਼ਿਆਦਾ ਪੈ ਰਹੀ ਆ। ਉਧਰ ਆਪਣੀ ਢੇਰੀ ਨੂੰ ਵੀ ਪੱਖਾ ਲੱਗ ਰਿਹਾ ਤੇ ਆਜੋ ਉਹ ਵੀ ਤੁਹਾਨੂੰ ਦਿਖਾਉਣੇ ਆ। ਬਾਕੀ ਇੱਧਰ ਰਣਜੀਤ ਸਿੰਘ ਵਾਲੇ, ਰਣਜੀਤ ਸਿੰਘ ਹੋਣੀ ਉਹ ਚਲਾ ਰਿਹਾ ਕੰਮ ਦੋਨੇ। ਆਪਣੀ ਢੇਰੀ ਤੇ ਵੀ ਲੱਗਾ ਹੋਇਆ ਪੱਖਾ। ਸ਼ੇਅਰ ਕਰ ਦਿਓ ਵੀਡੀਓ, ਕਿਵੇਂ ਦੀ ਲੱਗੀ ਇਹਨਾਂ ਦੀ ਮਿਹਨਤ ਭਰਾਵਾਂ ਦੀ।